ਲੈ ਤੇ ਲਵ, ਭੂਆ ਨੂੰ ਸਗਨ ਨਹੀਂ ਉਹ ਦੇਣਾ?
ਭੂਆ ਦੱਸ, ਤੇਰੇ ਤੋਂ ਸਗਨ ਵੱਧ ਵਾ।
ਹੂੰ।
ਆ ਲੈ ਭੂਆ, ਖੁਸ਼ ਆ?
ਆ ਲੈ ਫੜ ਡੱਬਾ, ਤੈਨੂੰ ਮੌਤ ਪੈਣ ਡਈ ਸੀ। ਬਿਸਕੁਟ ਭੁਜੀਏ ਨਾਲ ਆਂਦੀ ਸੀ ਚਾਹ ਪਿਆਲਣੀ ਹੈ। ਤੇ ਨਾਲੇ ਮੇਰੀ ਸੁਣ ਲੈ ਗੱਲ, ਜਿੰਨੇ ਜੀ ਹੋਣਗੇ ਨਾ ਓਨੇ ਪੀਸ ਵਿੱਚ ਧਰ ਕੇ ਤੇ ਫੇਰ ਲਿਆਈ।
ਤੁਹਾਨੂੰ ਵੀ ਵਧਾਈ ਹੋਈ ਬਹੁਤੀ ਬਹੁਤੀ।
ਤੁਹਾਨੂੰ ਵੀ ਬਹੁਤ ਬਹੁਤ ਸਾਰੀ।
ਚਲ ਜਾਓ ਅੰਦਰ, ਤੁਹਾਨੂੰ ਮੰਮੀ ਬੁਲਾਉਂਦੇ ਨੇ।
ਨਹੀਂ, ਮੇਰੀ ਸੁਣ ਹਾਂ ਗੱਲ, ਉਦਾਂ ਤੁਸੀਂ ਮਰੂ ਮਰੂ ਕਰਦੇ ਰਹਿੰਦੇ ਤੇ ਹੁਣ ਕਿੱਥੋਂ ਪੈਸੇ ਆ ਗਏ ਨੇ ਤੁਹਾਡੇ ਕੋਲ ਇਹ ਕਢਾਉਣ ਨੂੰ?
ਭੂਆ ਜੀ, ਪੈਸੇ ਕਿੱਥੋਂ ਆਉਣੇ ਸੀ? ਅਸੀਂ ਨਾ ਕਮੇਟੀ ਪਾਈ ਸੀ ਲੱਖ ਵਾਲੀ, ਉਹ ਚੁੱਕੀ ਜੇ।
ਅੱਛਾ, ਕਮੇਟੀ ਪਾਈ ਸੀ। ਮੈਨੂੰ ਤਾਂ ਤੁਹਾਂ ਦੱਸਿਆ ਹੀ ਨਹੀਂ ਅਜੇ ਤੱਕ ਵੀ ਅਸੀਂ ਕਮੇਟੀ ਪਾਈ ਹੈ, ਤੇ ਨਾ ਮੈਂ ਕਦੀ ਪਾਈ ਹੈ, ਨਾ ਮੈਨੂੰ ਪਤਾ ਹੀ ਹੈ।
ਭੂਆ ਜੀ, ਪਤਾ ਕਿੰਨਾ ਨਫਾ ਆਉਂਦਾ? ਪਾ ਕੇ ਤੇ ਵੇਖਿਓ, ਤੁਸੀਂ ਤੇ ਬੈਂਕਾਂ 'ਚ ਜਮ੍ਹਾਂ ਕਰਾਉਂਦੇ ਰਹਿੰਦੇ ਹੋ।
ਨਹੀਂ, ਕਿੱਥੇ ਅਸੀਂ ਬੈਂਕਾਂ 'ਚ ਕਰਾਉਂਦੇ ਆ? ਮਸਾਂ ਤੈਨੂੰ ਪਤਾ ਏਦਾਂ ਹੀ ਘਰਾਂ ਦੇ ਝੱਟ ਲੰਘਦੇ ਨੇ। ਬੈਂਕਾਂ ਵਾਸਤੇ ਤੇ ਜੇ ਜੋੜੇ ਨਹੀਂ ਜਾਂਦੇ ਤੇ ਮੁੱਕ ਵੀ ਜਾਂਦੇ ਨੇ। ਤੈਨੂੰ ਪਤਾ ਘਰ ਦੇ ਕਿੰਨੇ ਹੁੰਦੇ ਨੇ ਕੰਮ।
ਕੰਮ ਤੇ ਹੁੰਦੇ ਆ ਭੂਆ ਜੀ, ਤੁਹਾਡੇ ਕੋਲ ਤਾਂ ਫਸਲ ਦਾ ਵੀ ਬਥੇਰਾ ਪੈਸਾ ਆਉਂਦਾ ਵਾ, ਤੁਹਾਡੀ ਜ਼ਮੀਨ ਕਿੰਨੀ ਆ?
ਨਹੀਂ ਧੀਏ, ਆਉਂਦੇ ਹੀ ਲੱਭਦੇ ਨੇ, ਜਦੋਂ ਖਰਚੇ ਵੇਖੀਏ ਨਾ ਫਿਰ ਨਹੀਂ ਪਤਾ ਲੱਗਦਾ ਵੀ ਕਿੱਧਰ ਉੱਡ ਜਾਂਦੇ ਨੇ। ਨਹੀਂ ਤੈਨੂੰ ਪਤਾ ਹੀ ਹੈ, ਇੱਕ ਤੇ ਫਸਲਾਂ ਤੇ ਵੀ ਬੜੇ ਖਰਚੇ ਨੇ। ਹੁਣ ਕਣਕ ਬੀਜੀ ਹੈ ਤੇ ਪੰਜ ਸੱਤ ਵਾਰੀ ਸਪਰੇਵਾਂ ਕਰਨੀਆਂ ਨੇ, ਉੱਥੇ ਕਿੰਨਾ ਖਰਚਾ ਹੁੰਦਾ ਤੈਨੂੰ ਪਤਾ ਹੀ ਹੈ। ਫਿਰ ਫਸਲਾਂ ਜਿਹੜੀਆਂ ਨੇ ਐਵੇਂ ਨਹੀਂ ਹੁੰਦੀਆਂ, ਆਉਂਦੀਆਂ ਹੀ ਦਿਸਦੀਆਂ ਨੇ ਵੀ ਆ ਗਈਆਂ ਨੇ, ਜਾਂਦੀਆਂ ਦਾ ਨਹੀਂ ਪਤਾ ਲੱਗਦਾ। ਤੇ ਇੱਕ ਜਿਹੜੀ ਆ ਨਵੀਂ ਸਵੀਂ ਵਿਆਹੀ ਆਈ ਆ, ਇਹ ਪੁੱਛ ਕੇ ਵੇਖ ਮੈਨੂੰ ਤੂੰ।
ਕੀ ਭੂਆ ਜੀ ਹੋਇਆ? ਨਵੀਂ ਸਮੀ ਵਿਚਾਰੀ ਚੰਗੀ ਭਲੀ ਤੇ ਹੈ, ਤੁਹਾਡਾ ਕੰਮ ਸਾਰਾ ਘਰ ਦਾ ਚੁੱਕਿਆ ਇਹਨੇ।
ਉਹ ਤੇ ਧੀਏ ਤੇਰੀ ਗੱਲ ਹੈ, ਆਪਣੀ ਲੋੜ ਨੂੰ ਕੰਮ ਤੇ ਇਸ ਕਰ ਕਰਨੇ ਨੇ। ਸੁੱਖ ਨਾਲ ਨੌਂ ਧੀਆਂ ਵਿਆਹ ਕੇ ਆਂਦੀਆਂ ਹੁੰਦੀਆਂ ਤੇ ਕੰਮ ਧੰਦੇ ਲਈ ਆਂਦੀਆਂ ਨੇ। ਖਰਚਾ ਤੇ ਇੰਨਾ ਕਰਾਉਂਦੀ ਹੈ, ਮੈਨੂੰ ਤੇ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਜਿਹੜੀਆਂ ਇਹ ਚੀਜ਼ਾਂ ਮੰਗਾਉਂਦੀ ਹੈ। ਜਿੰਨਾ ਇਹ ਮਹੀਨੇ ਦਾ ਖਰਚਾ ਕਰਦੀ ਹੈ ਨਾ, ਓਨੇ ਪੈਸਿਆਂ ਦਾ ਮੈਂ ਛੇ ਮਹੀਨਿਆਂ ਦਾ ਸੌਦਾ ਲਿਆਉਂਦੀ ਹਾਂ ਤੇ ਚੁੱਪ ਕਰਕੇ ਆਰਾਮ ਨਾਲ ਖਾਈਦਾ ਸੀ। ਤੇ ਉਹ ਜਿਹੜਾ ਪਿੰਦਰ ਹੈ ਨਾ, ਉਹ ਵੀ ਉਹਦੇ ਪੋਟਿਆਂ ਤੇ ਚੜਿਆ, ਮੇਰੀ ਤੇ ਮੰਨਦਾ ਹੀ ਹੈ ਨਹੀਂ। ਜੋ ਉਹ ਆਖੇ ਨਾ ਉਹੋ ਹੀ ਕੰਮ ਕਰਦਾ ਹੈ, ਭਾਵੇਂ ਵੱਧ ਹੋਏ ਖਰਚਾ ਭਾਵੇਂ ਘੱਟ ਹੋਏ।
ਭੂਆ ਜੀ, ਜਨਾਨੀਆਂ ਦੀ ਮੰਨਣੀ ਪੈਂਦੀ ਆ। ਹੁਣ ਬਗਾਨੀਆਂ ਹੀ ਸਹੇੜ ਕੇ ਲਿਆਉਂਦੇ ਆ ਤੇ ਜੇ ਇਹ ਵੀ ਨਾ ਮੰਨਣਗੇ ਤੇ ਫਿਰ ਕਿੰਨੇ ਮੰਨਣੀ ਉਹਨਾਂ ਦੀ?
ਮੇਰੀ ਮੇਰੀ ਸੁਣ ਗੱਲ ਧੀਏ, ਵੱਡੀ ਗੱਲ ਨਹੀਂ ਵਧਾਈ ਦੀ ਹੁੰਦੀ, ਤੈਨੂੰ ਤਾਂ ਮੈਂ ਪਰਦੇ ਨਾਲ ਦੱਸਣ ਡਈ ਆ।
ਮੈਂ ਵੀ ਭੂਆ ਜੀ ਤੁਹਾਨੂੰ ਤਾਂ ਸਮਝਾਉਂਦੀ ਆ ਆਪਣੇ ਕਰਕੇ ਵੀ ਨਵਾਂ ਧੀਆਂ ਦੇ ਜਿਹੜੇ ਖਰਚੇ ਆ ਇਹ ਤੇ ਹੁਣ ਕੋਈ ਗੱਲ ਨਹੀਂ, ਆਮ ਹੀ ਹੋ ਗਿਆ, ਹਰ ਇੱਕ ਨਹੁੰ ਧੀ ਲੰਮਦੀ ਪੰਦੀ ਆ, ਤਾਂ ਉਹ ਤੇ ਟਾਈਮ ਹੁੰਦਾ ਵਾ।
ਨਹੀਂ ਤੂੰ ਚੁੱਪ ਕਰਕੇ ਬਹਿ ਜਾ, ਆਈ ਵੱਡੀ ਸਿਆਣੀ, ਤੂੰ ਤਾਂ ਘਰ ਨੂੰ ਲੁੱਟ ਡਾਈ ਐ। ਤੂੰ ਤੇ ਆਨੀ ਜਿੰਨਾ ਵੀ ਲਟਾਇਆ ਜਾਂਦਾ ਨਾ ਲੁੱਟਿਆ ਜਾਏ, ਮੈਂ ਨਹੀਂ ਏਦਾਂ ਹੋਣ ਦੇਣੀ ਹੈਗੀ। ਤੇ ਨਾਲੇ ਮੇਰੀ ਸੁਣ ਗੱਲ, ਸਕੂਟਰੀ ਨਵੀਂ ਜੂ ਲਈ ਜੇ ਤੇ ਚੱਲਦੀ ਲੈ ਲੈਂਦੇ ਹੋ, ਬਥੇਰੀਆਂ ਮਿਲਦੀਆਂ ਨੇ। ਤੂੰ ਹੋਈ ਆਂਦੀ ਹੋਣੀ ਐ ਮੈਡਮ ਵੀ ਨਹੀਂ ਆਹ ਨਹੀਂ ਪੁਰਾਣੀ ਲੈਣੀ, ਨਵੀਂ ਲੈਣੀ।
ਭੂਆ ਜੀ, ਮੈਂ ਕਦੋਂ ਕਿਹਾ ਸੀ ਕਿ ਸਕੂਟਰੀ ਨਵੀਂ ਲੈਣੀ ਆ? ਮੈਂ ਤੇ ਮੰਨਦੀ ਨਹੀਂ ਸੀ, ਮੈਂ ਕਿਹਾ ਸੀ ਚੱਲਦੀ ਲੈ ਲਓ, ਇਹ ਆਂਦੇ ਸੀ ਨਵੀਂ ਲੈਣੀ ਆ। ਨਾਲੇ ਨਾ ਮੋਟਰਸਾਈਕਲ ਵੀ ਖਰਾਬ ਕਰਨ ਡੈ ਪਿਆ ਸੀ।
ਜੇ ਮੋਟਰਸਾਈਕਲ ਖਰਾਬ ਕਰਦਾ ਸੀ ਤੇ ਜੋ ਚਾਰ ਸੌ ਰੁਪਈਆ ਲਾ ਕੇ ਉਹਦੇ ਉੱਤੇ ਤੇ ਬਣਾ ਲੈਂਦੇ ਹੋ। ਇਹ ਵੀ ਬਥੇਰੀ ਮਹਿੰਗੀ ਆਈ ਹੋਣੀ ਕਿ ਪੰਜ ਤੇ ਰੁਪਈਆਂ ਦੀ ਲਾਈ ਹੋਣੀ ਹੈ। ਉਹ ਕੋਈ ਚੱਲਦੀ ਲੈ ਲੈਂਦੇ ਹੋ ਤੇ ਟਾਈਮ ਪਾਸ ਕਰ ਲੈਂਦੇ ਹੋ। ਨਾ ਭਾਈ, ਨਵੀਂ ਲੈਣੀ ਹੈ।
ਸ਼ੁਕਰ ਹੈ ਵੀ ਬਲ ਪਈ ਆ, ਨਹੀਂ ਤੇ ਵੀ ਬੜਾ ਟਾਈਮ ਲਾ ਜਾਂਦੀ ਹੈ। ਇੱਕ ਵਾਰੀ ਮੱਚ ਪੈਂਦੀ ਨਾ ਤੇ ਫਿਰ ਪਤੀਲੀ ਰੱਖਦੀ ਉੱਤੇ। ਇੰਨੇ ਚਿਰ ਨੂੰ ਗੈਸ ਤੇ ਚਾਹ ਬਣਾ ਕੇ ਵੀ ਪਿਆਈ ਜਾਣੀ, ਜਿੰਨਾ ਟਾਈਮ ਇਹਨੂੰ ਅੱਗ ਬਾਲਣ ਤੇ ਲੱਗ ਗਿਆ ਵਾ। ਮੁੜ ਕੇ ਫੇਰ ਕਹਿਣਾ ਕਿ ਇੰਨਾ ਟਾਈਮ ਆ।
ਤੂੰ ਬਹਿ ਇੱਥੇ ਤੇ ਮੈਂ ਆਉਣੀ ਆ, ਇੱਕੋ ਮਿੰਟ ਵੇਖਾਂ ਭਲਾ ਚਾਹ ਹੀ ਨਹੀਂ ਇਹਦੀ ਅਜੇ ਤੱਕ ਲਿਆਈ।
ਲਵ ਤੇ ਕਹਿਣ ਡਈ ਸੀ ਭੂਆ ਨੇ ਵੇਖ ਕੇ ਖੁਸ਼ ਹੀ ਬੜਾ ਹੋਣਾ ਵਾ। ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਭੂਆ ਸਾੜੀ ਗਈ ਆ, ਸੌ ਸੌ ਮੈਨੂੰ ਗੱਲਾਂ ਸੁਣਾਤੀਆਂ। ਮੈਂ ਤੇ ਐਵੇਂ ਬੁਰੇ ਪਾਪਾ ਨੂੰ ਅੰਦਰ ਬਹਿ ਗਈ, ਮੈਂ ਵੀ ਕਿਤੇ ਲਵ ਲਾਗੇ ਬਹਿ ਜਾਂਦੀ।
ਨਹੀਂ, ਇਹ ਰਹਿਣ ਦੇ, ਇਹਨੂੰ ਨਾ ਹੱਥ ਲਾਈ। ਤੇ ਇੰਨਾ ਚਿਰ ਚਾਹ ਨੂੰ ਲਾਈਦਾ ਹੁੰਦਾ ਵਾ? ਤੇ ਨਾਲੇ ਮੇਰੀ ਗੱਲ ਸੁਣ, ਇੱਥੇ ਬਣਾਈ ਆ?
ਮੰਮ- ਨਹੀਂ ਮੰਮੀ, ਇੱਥੇ ਤੇ ਨਹੀਂ ਬਣਾਈ, ਚੁੱਲ੍ਹੇ ਤੇ ਬਣਾਈ, ਤਾਂ ਹੀ ਇੰਨਾ ਟਾਈਮ ਲੱਗਾ ਵਾ। ਇੱਥੇ ਬਣਾਉਣੀ ਤੇ ਝੱਟ ਬਣ ਜਾਣੀ ਸੀ।
ਚੱਲ ਕੋਈ ਗੱਲ ਨਹੀਂ ਪੁੱਤ, ਤੇ ਇਹ ਆ ਵੀ ਇਹ ਡੱਬਾ ਰਹਿਣ ਦੇ, ਮੈਂ ਨਾ ਉਹ ਬੂੰਦੀ ਤੇ ਲੱਡੂ ਵੇਖਾ ਆਏ ਹੈਗੇ ਗੁਆਂਢੀਆਂ ਦੇ ਵਿਆਹ ਵੱਲੋਂ, ਤੇ ਉਹ ਹੀ ਧਰਦੇ ਉਹਨਾਂ ਅੱਗੇ ਅਗਰ।
ਹਾਏ ਹਾਏ ਮੰਮੀ, ਉਹ ਤੁਸੀਂ ਕਿੱਥੇ ਸਾਂਭ ਛੜੇ ਨੇ? ਸਾਨੂੰ ਤੇ ਪਤਾ ਹੀ ਨਹੀਂ ਹੈ ਵੀ ਘਰ ਵਿੱਚ ਬੂੰਦੀ ਤੇ ਲੱਡੂ ਵੀ ਹੈਗੇ ਆ।
ਹੈਗੀ ਇਹ ਦੋਹਾਂ ਕਿਹੜੀ ਵੇਖਣੀ, ਉਹ ਵੇਖ ਪਈ ਉਸੇ ਤਰ੍ਹਾਂ। ਖਲੋ ਜਾ ਦੋ ਮਿੰਟ, ਮੈਂ ਲਿਆਈ ਆਂ।
ਲੈ ਦੱਸ, ਜੇ ਚਾਰ ਪੀਸ ਉਹਨਾਂ ਗੜੀ ਰੱਖੇ ਜਾਣ ਤੇ ਫਿਰ ਭਲਾ ਕਿੱਡੀ ਕੁ ਗੱਲ ਵਾ। ਪਤਾ ਨਹੀਂ ਕਿੱਥੇ ਲੁਕਾ ਲੁਕਾ ਚੀਜ਼ਾਂ ਰੱਖਦੇ ਰਹਿੰਦੇ ਆ।
ਆ ਲੈ, ਇਹ ਉਹਨਾਂ ਦੇ ਅੱਗੇ ਧਰਦੀ, ਅਗਲੇ ਨੇ ਡੱਬਾ ਆਂਦਾ ਤੇ ਉਹਨਾਂ ਆਖਣਾ ਹਾਂ ਆਂਦਾ ਤੇ ਸਾਡੇ ਅੱਗੇ ਧਰ ਦਿੱਤੇ ਇਹਨਾਂ ਨੇ।
ਕੋਈ ਨਹੀਂ ਮੰਮੀ,
ਸਿਆਣਿਆਂ ਵੀ ਬਣੀਦਾ ਹੁੰਦਾ ਵਾ।
ਲੈ ਆਉਂਦੀ ਆ। ਲੈ, ਦੋ ਲੱਡੂ ਆ।
ਵੇ ਆ ਜਾਓ ਤੁਸੀਂ ਵੀ ਅੰਦਰ, ਕਿਹੜੀਆਂ ਸਲਾਹਾਂ ਕਰਨ ਦੇ ਦੋਵੇਂ ਭਰਾ, ਤੇ ਨਾਲੇ ਚਾਹ ਬਣ ਗਈ, ਆਣ ਕੇ ਤੇ ਪੀ ਲਓ।
ਚਲੋ ਆ ਗਏ।
ਕੋਈ ਨੀ ਭੂਆ, ਜਿੱਥੇ ਕਹੋਗੇ ਉੱਥੇ ਬਹਿ ਜਾਂਦੇ ਆ।
ਚੱਲ ਆ ਜਾ।
ਆ ਜਾਓ ਫਿਰ।
ਭੂਆ, ਹੁਣ ਸੁਣਾ, ਗੋਡੇ ਗਾਡੇ ਤੇ ਨਹੀਂ ਜ਼ਿਆਦਾ ਦਰਦ ਕਰਦੇ?
ਵੇ ਏਦਾਂ ਹੀ ਇਹ ਲਵ, ਤੈਨੂੰ ਪਤਾ ਹੀ ਹੈ ਸਿਆਲ ਦੇ ਦਿਨ ਨੇ, ਤੇ ਫਿਰ ਦਵਾਈ ਦੂਈ ਖਾ ਲਈ ਦੀ, ਟਾਈਮ ਪਾਸ ਕਰ ਲਈਦਾ ਵਾ।
ਉਹ ਚੱਲ ਇਹ ਆ, ਦਵਾਈ ਦਾ ਨਾ ਕੰਮ ਚੱਲਦਾ ਜਾਵੇ।
ਹਾਂ, ਬਸ ਇਹੋ ਹੀ ਆਖੀਦਾ, ਜਿਹੜੀ ਘੜੀ ਲੰਘ ਜੇ ਉਹੀ ਚੰਗੀ।
ਆ ਜਾਓ ਦੀਦੀ, ਤੁਸੀਂ ਵੀ ਪੀ ਲਓ ਚਾਹ।
ਕੋਈ ਨਹੀਂ, ਤੁਸੀਂ ਪੀਓ, ਮੈਂ ਨਾ ਥੋੜਾ ਜਿਹਾ ਕੰਮ ਕਰਨ ਵਾਲਾ ਸੀ, ਉਹ ਕਰ ਲਾਂ ਤੇ ਫਿਰ ਮੈਂ ਵੀ ਆਉਂਦੀ ਆ।
ਚਲੋ ਠੀਕ ਹੈ।
ਫੜੋ ਲਾ ਚਾਹ, ਫੜੋ ਮੰਮੀ ਤੁਸੀਂ ਵੀ।
ਆਹ ਲੱਡੂ ਲੁੱਡੂ, ਵਿਆਹ ਗਏ ਹੋ ਕਿਤੇ ਗਏ ਹੋ?
ਉਹ ਵਿਆਹ ਕਿੱਥੇ ਜਾਣਾ ਸੀ, ਉਹ ਗਵਾਂਢੀਆਂ ਲੋ ਆਇਆ ਹੀ।
ਚੱਲ ਸਿਆਲ 'ਚ ਇਹ ਆ ਵੀ ਬੂੰਦੀ ਸ਼ੱਕਰ ਪਾਰੇ ਵਾਹਵਾ ਚੱਲਦੇ ਰਹਿੰਦੇ ਆ, ਕਿਉਂ ਭੂਆ?
ਸਹੀ ਗੱਲ ਜੀ।
ਆਹ ਇਹ ਤੇ ਗੱਲ ਹੈ ਹੀ ਹੈ, ਨਾਲੇ ਉਹਦੀ ਖਾਧੀ ਜਾਂਦੀ।
ਫੜੋ ਹਾਂ।
ਫੜ ਲਓ ਫਿਰ ਤੁਸੀਂ।
ਵਿਆਹ ਕਿੰਨੇ ਦਿਨਾਂ ਦਾ ਹੋ ਗਿਆ ਉਹਨਾਂ ਦਾ?
ਅੱਛਾ।
ਉਹ ਭਾਜੀ ਬੜੇ ਦਿਨਾਂ ਦੀ ਪਈ ਹੈ, ਪਤਾ ਨੀ ਮੰਮੀ ਨੇ ਕਿੱਥੇ ਸਾਂਭ ਛੜੀ ਹੈ।
ਸਾਹਮਣੇ ਪੈਂਦੀ ਏ ਚੀਜ਼ ਆਏ ਮਗਰੋਂ ਤੁਸੀਂ ਤਾਂ ਦੋਵੇਂ ਜੀ ਝੱਟ ਮਕਾ ਕੇ ਤੇ ਉਹ ਕਰਦੇ ਹੋ। ਲਾ ਵੇਖ ਲੈ ਮੈਨੂੰ ਮਖੌਲ ਕਰਨ ਦੇ।
ਸਿਆਣਾ ਬਣਿਆ ਕਰੋ, ਬੂੰਦੀ ਜ਼ਿਆਦਾ ਖਾਣੀ ਚੰਗੀ ਨਹੀਂ ਹੁੰਦੀ, ਤੈਨੂੰ ਮੈਂ ਦੱਸਦਾ।
ਚੰਗਾ ਭਰਾਵਾ।
ਆਹੋ।
ਮੰਮੀ ਨੂੰ ਪਤਾ ਹੋਣਾ ਤੁਹਾਡੇ ਵੱਲੋਂ ਵੀ ਉਹਨਾਂ ਆਉਣਾ ਹੈ।
ਗਲੀ ਹੁੰਦੀ ਨਾ ਲੈ ਲਾ।
ਕਰੇ ਲਾਓ।
ਹੂੰ।
ਭੂਆ ਨੇ ਸਾਡੇ ਹੀ ਸਾਂਭੀ ਆ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਪੁੱਤ, ਤੁਸੀਂ ਕਿਹੜੇ ਉੱਪਰੇ ਹੋ? ਹੂੰ, ਮੇਰੇ ਆਪਣੇ ਹੀ ਹੋ।
ਪਿੰਦਰ ਆ ਕੇ ਰੱਖਿਆ ਡੱਬੇ ਜਿਹੇ 'ਚ।
ਆ
ਹੂੰ।
ਫੜਾਂ ਨਾਲੇ ਖਾ ਕੇ ਦੱਸ ਕਿਦਾਂ ਦੀ ਰੈਡੀ ਹੈ।
ਖਾਸ ਹੀ ਆ ਆਪਦਾ ਕੁਝ ਇਹਦੇ ਵਿੱਚ ਹੈ।
ਖੋਲਾ ਨਹੀਂ ਤੇ।
ਭੂਆ ਡਰਾਈ ਫਰੂਟ ਰੱਖਦੀ ਹੈ ਪਰ ਸਿਆਲ ਚ ਹੈਂ।
ਇਹਨਾਂ ਨੂੰ ਪੁੱਛ ਜਿਹੜੇ ਲਿਆ ਲਿਆ ਕੇ ਧਰ ਛੱਡਦੇ ਨੇ, ਆਪ ਹੀ ਖਾਂਦੇ ਨੇ, ਮੈਂ ਨਹੀਂ ਕਦੇ ਖਾਧਾ, ਮੇਰਾ ਤੇ ਬੀਪੀ ਵੱਧ ਜਾਂਦਾ ਵਾ।
ਗਲੇ ਆਹ ਚੀਜ਼ ਵਾ ਬਹੁਤੀ ਵਧੀਆ।
ਲੈ ਮੰਮੀ ਅਸੀਂ ਟੱਕਿਆ ਤੁਹਾਨੂੰ ਖਾਇਆ ਕਰੋ।
ਵੈਸੇ ਵੀ ਸਿਆਲ 'ਚ ਵਧੀਆ ਹੁੰਦਾ ਅਗਰ ਆਪਣਾ ਪਿੰਦਰ ਵਾੜਾ ਬੜਾ ਹੀ ਆ।
ਖਾਓ ਖਾਓ, ਮੈਂ ਸਵੇਰੇ ਉਹ ਨਹੀਂ ਸਵੇਰੇ ਮੈਂ ਮਾਰਿਆ ਮੱਥਾ ਭਰਾਵਾ ਬਾਈ।
ਮੈਂ ਨਾ ਸੌ ਇਹੋ ਜਿਹੀ ਚੀਜ਼ਾਂ ਨੂੰ ਨਾ ਵੱਧ ਖਾਣਾ, ਆਹ ਚੀਜ਼ ਵਧੀਆ ਰਹਿੰਦੀ ਹੈ, ਸਿਹਤ ਲਈ ਉਦਾਂ ਵੀ ਚੰਗੀ ਹੁੰਦੀ ਹੈ।
ਹੂੰ।
ਮੇਰਾ ਜੀ ਕਰਦਾ ਮੈਂ ਪਿੰਦਰ ਦੇ ਚਪੇੜ ਮਾਰਾਂ, ਸਾਹਮਣੇ ਇਹਨੇ ਡੱਬਾ ਧਰ ਦਿੱਤਾ ਵਾ। ਤੂੰ ਚੁੱਪ ਕਰਕੇ ਤੇ ਲਵਾਰੀ 'ਚ ਧਰ, ਉਹੋ ਜਿਹਾ ਉਹ ਜਿਹੜਾ ਭਕਰ ਭਕਰ ਖਾਈ ਜਾਂਦਾ ਵਾ, ਸਾਰਾ ਕੁਝ ਮੇਰੇ ਹੀ ਢਿੱਡ 'ਚ ਪੈ ਜਾਵੇ।
ਪਿੰਦਰ ਆਹ ਬੜੀ ਘੈਂਟ ਚੀਜ਼ ਈ ਓਏ।
ਉਹ ਨਹੀਂ ਹੈ ਵਧੀਆ ਸਵਾਦ ਆਉਂਦਾ ਆ ਤੇ ਮਜੇ ਮਜੇ ਨਾਲ ਭਰਾਵਾ ਕਿੰਨੇ ਖਾਖੜੀ ਦੇ ਸਿਰੇ ਸਿਰੇ।
ਮੈਂ ਨਾ ਨਹੀਂ ਯਾਰ।
ਲਵ ਆ ਢੱਕਣ ਫੜਾਈ ਤੇ ਮੈਨੂੰ, ਐਵੇਂ ਨਾ ਬਹੁਤੇ ਖਾ ਮੇਰਾ ਪੁੱਤ, ਐਵੇਂ ਤੇਰਾ ਬੀਪੀ ਵੱਧ ਜਾਏਗਾ।
ਉਹ ਭੂਆ ਮੇਰਾ ਫਿਕਰ ਕਰਕੇ ਤੇਰੀ ਬੀਪੀ ਬਾਅਦ ਚੱਲਿਆ।
ਉਹ ਮੰਮੀ ਕਿੱਥੇ ਬੀਪੀ ਵੱਚ ਲਿਆ, ਫੜਾਓ ਖਾਣ ਦੋ।
ਚੱਲ ਕੋਈ ਨੀ।
ਵੇ ਨਹੀਂ, ਬੜੇ ਨੇ ਨਹੀਂ। ਨਾਲੇ ਨਾ ਇਹ ਤੇ ਚਲੋ ਆਪਣੇ ਨੇ ਤੇ ਮੈਂ ਕਹਿ ਦਿੱਤਾ ਵਾ, ਤੂੰ ਵੀ ਲਿਆ ਕੇ ਤੇ ਸਾਹਮਣੇ ਧਰ ਛੱਡਣਾ ਹੈ। ਇੰਨੀ ਮਹਿੰਗੀ ਚੀਜ਼ ਹੁੰਦੀ ਹੈ, ਕੋਈ ਸੋਚਿਆ ਵੀ ਕਰ।
ਮੰਮੀ ਉਹਨਾਂ ਨਾਲੋਂ ਆਹ ਚੀਜ਼ਾਂ ਚੰਗੀਆਂ ਨੇ।
ਉਹ ਭੂਆ ਦਾ ਖਿਆਲ ਆ ਕਮਲਿਆ, ਪਰ ਕੋਈ ਹੋਰ ਵੀ ਪ੍ਰਾਹੁਣਾ ਆ ਜਾਏਗਾ ਕਿ ਇੱਕ ਨੂੰ ਸਾਰਾ ਕੁਝ ਖਵਾਲ ਦੇਣਾ ਲਈ। ਕਿਉਂ ਭੂਆ, ਸਹੀ ਗੱਲ ਕਿ ਗਲਤ?
ਚਲੋ ਪੁੱਤ, ਜੋ ਮਰਜ਼ੀ ਸਮਝ ਲਓ। ਨਾਲੇ ਨਾ ਸਾਹਮਣੇ ਨਹੀਂ ਚੀਜ਼ ਰੱਖੀ ਦੀ ਹੁੰਦੀ, ਤੱਕੀ ਜਾਂਦੀ ਹੈ। ਜੇ ਕੋਈ ਹੋਰ ਆਇਆ ਹੁੰਦਾ ਤੇ ਕਿਸੇ ਨੇ ਆਖਣਾ ਇਹ ਇੰਨਾ ਖਾਂਦੇ ਨੇ, ਸਿਆਣਿਆਂ ਬਣੀਦਾ ਹੁੰਦਾ।
ਲੈ ਲਵ ਕਿਹੜੇ ਸ਼ਦਾਈ ਸੀ ਜਿਹੜਾ ਸਾਰਾ ਹੀ ਖਾ ਚੱਲੇ। ਭੂਆ ਵਾਲੀ ਵੀ ਹੱਦ ਹੀ ਹੋਈ ਆ, ਹੱਥ 'ਚ ਹੀ ਡੱਬਾ ਖੋਹ ਲਿਆ।
ਉਹ ਮੰਮੀ ਕਿਤੇ ਨਹੀਂ ਕੁਝ ਹੁੰਦਾ, ਨਾਲੇ ਇਹ ਕਿੰਨੇ ਕੁ ਖਾ ਲੈਣੇ ਆ? ਉਹ ਪਹਿਲਾਂ ਹੀ ਲੋਕੀ ਜਿਹੜੇ ਪਚਾਰ ਚੂ ਲੈਂਦੇ ਹੁੰਦੇ ਸੀ, ਹੁਣ ਤੇ ਇਹੋ ਜਿਹਾ ਦੋ ਚਾਰ ਕਰੀਆਂ ਖਾ ਲਈਆਂ ਬਸ।
ਚੱਲ ਲਵ, ਤੂੰ ਨਾ ਐਵੇਂ ਗੁੱਸਾ ਕਰੀ। ਆ ਵੀ ਉਦਣ ਗਏ ਹਨ ਆਪਣੀ ਸਾਲੀ ਕੋਲ ਤੇ ਉਹਨੇ ਬਦੋ ਬਦੀ ਡੱਬਾ ਦੇ ਦਿੱਤਾ ਤੇ ਹੈ ਨੇ ਲੂਣ ਵਾਲੇ, ਜੇ ਕਿਤੇ ਦੂਜੇ ਹੁੰਦੇ ਚੱਲ ਮੈਂ ਸਾਂਭ ਲੈਂਦੀ, ਸਿਆਲ ਭਾਂਡਾ ਬਣਾਉਂਦੇ ਤੇ ਉਹਦੇ ਵਿੱਚ ਪਾ ਲੈਂਦੇ। ਮੇਰੇ ਇਹ ਕਿਸ ਕੰਮ ਨੇ ਲੂਣ ਵਾਲੇ।
ਉਹ ਚੱਲ ਭੂਆ ਇਹਨੂੰ ਛੱਡ, ਮੈਨੂੰ ਭਾਂਡੇ ਤੋਂ ਚੇਤਾ ਆ ਗਿਆ, ਤੂੰ ਭਾਂਡਾ ਬੜਾ ਸਵਾਦ ਬਣਾਉਣੀ ਹੁੰਦੀ ਆ, ਤੂੰ ਹੁਣ ਜਦੋਂ ਬਣਾਏਂਗੀ ਨਾ ਤੇ ਮੇਰੇ ਲਈ ਜ਼ਰੂਰ ਭੇਜਣਾ ਈ ਓ।
ਹੂੰ ਘਲਾਵਾਂਗੀ ਪੁੱਤ, ਚੱਲ ਆ ਲੈਂਦੇ ਸਿਆਲ, ਫਿਰ ਮੈਂ ਤੇਰੇ ਲਈ ਬਣਾ ਕੇ ਨਾ ਵੱਖਰਾ ਤੇ ਫਿਰ ਘਲਾਵਾਂਗੀ।
ਉਹ ਨਾ ਪੀਲੇ ਸਿਆਲ ਨੂੰ ਮੁੜ ਕੇ ਕਹੀਂ ਮੈਨੂੰ ਚੇਤਾ ਹੀ ਭੁੱਲ ਗਿਆ ਸੀ ਤੇਰਾ, ਤੇ ਖਾ ਖੂ ਕੇ ਤੇ ਮਗਰੋਂ ਮੈਨੂੰ ਦੱਸੇ ਮੁੜ ਕੇ।
ਨਹੀਂ ਨਹੀਂ, ਇਹ ਥੋੜੀ ਗੱਲ ਵੈ, ਪਹਿਲਾਂ ਮੈਂ ਅਰਕੀ ਆਪਣੇ ਭਤੀਜੇ ਲਈ ਬਣਾਵਾਂਗੀ, ਪਹਿਲਾਂ ਤੈਨੂੰ ਖੁਸ਼ ਕਰਾਂਗੀ, ਫਿਰ ਘਰ ਵਾਸਤੇ ਬਣਾਵਾਂਗੀ। ਨਹੀਂ ਨਾਲੇ ਮੈਨੂੰ ਚੇਤਾ ਆ ਗਿਆ, ਤੁਹਾਂ ਤੇ ਸੁੱਖ ਨਾਲ ਡੰਗਰ ਵਾਵਾ ਰੱਖੇ ਨੇ ਤੇ ਘਰ ਦਾ ਘਿਓ ਨਹੀਂ ਜੋੜਿਆ ਹੈਗਾ।
ਜੋੜਿਆ ਭੂਆ ਜੀ, ਦੋ ਕੁ ਕਿਲੋ ਹੋਣਾ ਵਾ।
ਚੱਲ ਜਿਹੜਾ ਦੋ ਕਿਲੋ ਜੋੜਿਆ ਨਾ, ਉਹ ਫਿਰ ਇੱਥੇ ਦੇ ਜਿਓ ਤੇ ਰਲ ਮਿਲ ਕੇ ਨਾ, ਤੇ ਚੱਲ ਮੈਂ ਹੋਰ ਚੀਜ਼ਾਂ ਪਾ ਕੇ ਤੇ ਇਕੱਠਾ ਹੀ ਬਣਾ ਲਾਂਗੀ। ਤੇ ਜਿਹੜੇ ਭਾਂਡੇ 'ਚ ਲਿਆਓਗੇ ਨਾ ਘਿਓ, ਉਹ ਮੈਂ ਤੁਹਾਨੂੰ ਭਰ ਕੇ ਤੇ ਦੇ ਦਿਆਂਗੀ। ਤੇ ਨਾਲੇ ਕਿੱਥੇ ਤੂੰ ਬਣਾਉਂਦੀ ਰਹੇਗੀ, ਤੈਨੂੰ ਕਿਹੜੀ ਜਾਚ ਵਾ, ਇਹ ਸਿਆਣਾ ਹੀ ਬੰਦਾ ਬਣਾ ਸਕਦਾ।
ਲੈ ਫਿਰ ਪਿੰਦਰ, ਸਬਜ਼ੀਆਂ ਵੀ ਲਾਤੀਆਂ ਹੈ?
ਸਬਜ਼ੀਆਂ ਵੀ ਲਾ ਖੜੀਆਂ, ਠੀਕ ਹੈ ਕਿ ਨਹੀਂ?
ਘਰ ਦੀ ਸਬਜ਼ੀ ਯਾਰ ਮੌਜ ਹੁੰਦੀ ਜਿੱਦਾਂ ਮਰਜ਼ੀ ਹੈ ਨਾ।
ਗੱਲ ਤੇਰੀ ਸਹੀ ਹੈ।
ਪਰ ਜੇ ਲਾਉਣ ਹੀ ਲੱਗਾ ਤੇ ਮਸਾ ਵੱਧ ਲਾ ਆਂਦਾ।
ਲਾ ਕੀ ਦੱਸਾਂ ਤੈਨੂੰ ਮੈਂ ਮੈਂ ਤਾਂ ਕਿਹਾ ਸੀ ਮੰਮੀ ਨੂੰ ਵੀ ਥਾਂ ਵਧਾ ਲਈਏ।
ਹੂੰ।
ਮੰਮੀ ਆਂਦੀ ਸੀ ਨਾ, ਤੇ ਉਹ ਜਿਹੜੇ ਕੋਈ ਦੋ ਮਰਲੇ ਕਣਕ ਵਧੇਗੀ ਉਹੀ ਸਹੀ।
ਆ ਜਿੰਨੇ ਕ ਤੂੰ ਆਲੂ ਲਾਏ, ਇੰਨੇ ਤੇ ਦੋ ਚਾਰ ਹੀ ਪਰੌਂਠੇ ਪੱਕੇ ਤੇ ਗਾਂਹ ਕੰਮ ਜਾਣਾ ਵਾ ਸਿਆਲ ਦੇ ਵਿੱਚ।
ਗੱਲ ਤਾਂ ਤੇਰੀ ਸਹੀ ਹੈ।
ਇਹ ਆ ਵੀ ਸਬਜ਼ੀ ਘਰ ਦੀ ਲਾਈ ਹੋਏ ਨਾ ਤੇ ਮਾੜੀ ਜੀ ਖੇਚਲ ਤੇ ਕਰਨੀ ਪੈਂਦੀ ਚਲੋ ਗੋਟਨ ਕਾਟਨ ਦੀ, ਪਰ ਉਧਰ ਹੀ ਇਹ ਆ ਵੀ ਮੁੱਲ ਦੀਆਂ ਚੀਜ਼ਾਂ ਤੋਂ ਬਚੇ ਰਹੀਦਾ ਵਾ।
ਹੂੰ ਹੂੰ ਇਹ ਤਾਂ ਗੱਲ ਤੇਰੀ ਸਹੀ ਹੈ। ਨਾਲੇ ਉਹਨਾਂ ਕਿੰਨੀਆਂ ਨਾ ਸਪਰੇਵਾਂ ਸਪਰੂਆਂ ਕੀਤੀਆਂ ਹੁੰਦੀਆਂ।
ਹਾਂ,
ਆਪ ਚੱਲ ਵੱਧ ਤੋਂ ਵੱਧ ਇਹੋ ਹੀ ਹੈ ਵੀ ਥੱਲੇ ਮਾਸਾ ਡਾਇਆ ਖਾਦ ਪਾ ਲਾਂਗੇ, ਹੋਰ ਕੀ ਪਾਉਣਾ ਹੁੰਦਾ ਸੀ।
ਤੇ ਮੂਲੀਆਂ ਮਾਲੀਆਂ ਬੀਜ ਛੱਡਣੀਆਂ ਉਹ ਵੀ ਨੀ ਤੂੰ।
ਆਹ ਵੀ ਵੱਟਾਂ ਤੇ ਲਾਈਆਂ ਨੇ।
ਠੀਕ ਹੈ ਠੀਕ ਹੈ।
ਹੂੰ।
ਤੇ ਪੱਠੇ ਲੇਟ ਕਰ ਛੱਡੇ ਇੰਨੇ।
ਪੱਠੇ ਲਾਵ ਇੱਥੇ ਨਾ ਲਾ ਬੈਠੇ ਹਾਂ ਯਾਰਾਂ ਕੀ।
ਅੱਛਾ, ਗਿਆਰਾਂ ਕੀ।
ਆਹੋ, ਉਹ ਪੱਕੀ ਲੇਟ ਸੀ ਤੇ ਦੂਜੇ ਬੰਨਿਓ ਢਵਾਈ ਜ਼ਿਆਦਾ ਪੈਂਦੀ ਸੀ, ਉੱਧਰ ਰਾਹ ਨਹੀਂ ਸੀ।
ਹੂੰ। ਆਹ ਇਹ ਵੀ ਮੁਸ਼ਕਲ ਹੁੰਦਾ, ਬੰਦਾ ਵੇਲੇ ਕੁ ਵੇਲੇ ਲਾਗੇ ਥਾਂ ਵੱਢ ਲੈਂਦਾ ਵਾ।
ਆਹੋ, ਉਦਾਂ ਲਏ ਨੇ ਮੁੱਲ।
ਅੱਛਾ,
ਹੂੰ, ਹੋ ਜਾਣੇ ਨਾ, ਚਲੋ ਕੋਈ ਨਹੀਂ, ਆ ਧੁੱਪਾਂ ਧੁੱਪਾਂ ਡਿਆ ਮੀਆਂ ਲੱਗਣ, ਤੁਰ ਪੈਣੇ ਨੇ।
ਇਹ ਤੈਨੂੰ ਬਸ ਸੱਜੇ ਡੰਗਰਾਂ ਦਾ ਨਹੀਂ ਨਾ ਸਰਦਾ, ਸੱਜੇ ਡੰਗਰ ਨੂੰ ਤੁਹਾਨੂੰ ਪੱਠੇ ਮਿਲਣਗੇ ਤੇ ਫੇਰ ਹੀ ਆ।
ਬਿਲਕੁਲ।
ਹੋਰ ਸੁਣਾ ਕਿੱਦਾਂ ਫਿਰ?
ਵਧੀਆ ਹੋਈ ਜਾਂਦਾ ਟਾਈਮ ਪਾਸ।
ਹੋਰ ਭੂਆ ਦੀ ਸੁਣਾ ਫਿਰ, ਭਾਬੀ ਨਾਲ ਲੰਘਦਾ ਜਾਂਦਾ ਟਾਈਮ ਵਧੀਆ?
ਉਹ ਕਿੱਥੇ ਭਰਾਵਾ, ਬੜਾ ਤੰਗ ਹੀ ਮੈਂ ਤੇ।
ਕਿਉਂ, ਕੀ ਗੱਲ? ਹੁਣ ਵੀ ਤਾਂ ਗਾ, ਹੁਣ ਤੇ ਐਡਜਸਟ ਹੋ ਜਾਣਾ ਚਾਹੀਦਾ ਸੀ, ਹੁਣ ਤੇ ਟਾਈਮ ਪੈ ਗਿਆ ਫਿਰ ਵੀ।
ਉਹ ਨਹੀਂ, ਉਹ ਮੇਰੀ ਸੁਣ ਗੱਲ, ਇੱਕ ਦਿਨ ਅਸੀਂ ਚੱਲ ਗਏ ਸ਼ਹਿਰ, ਉੱਥੇ ਨਾ ਇਹਦੀ ਭੈਣ ਮਿਲ ਪਈ, ਉਹ ਦੋਵੇਂ ਜੀ।
ਹੂੰ। ਅੱਛਾ। ਹੂੰ
ਉਹ ਸਾਨੂੰ ਬੜਾ ਉਹਨਾਂ ਜ਼ੋਰ ਲਾਇਆ, ਨਹੀਂ ਨਹੀਂ ਚੱਲੀਏ, ਫਿਰ ਜਾਣਾ ਵੀ ਪੈਂਦਾ ਵਾ।
ਹੂੰ।
ਉਹ ਉੱਥੋਂ ਆਏ ਤੇ ਮੰਮੀ ਨੇ ਉਹ ਲੜਾਈ ਪਾਈ ਸੱਚ ਜਿੱਦਣ ਤੂੰ ਆਇਆ ਹੈ।
ਉਦੋਂ ਦੀ ਗੱਲ ਆ
ਆਹੋ, ਤੂੰ ਕਿਤੇ ਦੱਸਤਾ ਮੰਮੀ ਨੂੰ, ਅਸੀਂ ਤੇ ਨਾਂ ਨਹੀਂ ਲੈਣਾ।
ਭਰਾਵਾ, ਤਾਂ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਜੇ ਗੱਲ ਹੀ ਨਾ ਕਰਦਾ, ਹੁਣ ਮੈਨੂੰ ਥੋੜਾ ਸੁਪਨਾ ਆ ਜਾਣਾ ਸੀ ਮੈਨੂੰ।
ਮੈਨੂੰ ਨਹੀਂ ਨਾ ਇਹ ਗੱਲ ਦਾ ਪਤਾ।
ਹੂੰ।
ਅਸੀਂ ਅਜੇ ਆਏ ਆ ਘਰ ਤੇ ਮੰਮੀ ਦੇ ਗਲ ਪੈ ਗਈ ਉਹਦੇ ਵੀ, ਨਾਲੇ ਮੇਰੀ ਵੀ ਬੜੀ ਕੀਤੀ। ਮੈਂ ਕਿਹਾ ਵੀ ਸਾਨੂੰ ਜੇ ਪਤਾ ਹੁੰਦਾ ਸੀ ਨਾ ਜਾਂਦੀ।
ਲੈ ਦੱਸ, ਚੰਗੇ ਲੱਗੀਦਾ ਇਦਾਂ ਬਹੁਤ।
ਆਹੋ, ਫਿਰ ਕਿ ਤੈਨੂੰ ਪਤਾ ਮੰਮੀ ਨੇ ਜੋ ਕਰਨਾ, ਬੇਇੱਜ਼ਤੀ ਬੂਸਤੀ ਕਰਤੀ।
ਤੇ ਫਿਰ
ਉਹਨੂੰ ਮੈਂ ਸਮਝਾਉਂਦਾ ਰਹੀ ਨੂੰ ਦੀਪ ਨੂੰ, ਮੈਂ ਕਿਹਾ ਗੁੱਸਾ ਨਾ ਕਰਿਆ ਕਰ, ਹੋਰ ਮੈਂ ਦੱਸ ਕੀ ਕਰਨਾ।
ਉਹਦਾ ਇਹ ਆ ਵੀ ਭਾਬੀ ਵੇਖਣ ਨੂੰ ਤੇ ਹੌਸਲੇ ਵਾਲੇ ਲੱਗਦੇ ਆ, ਵੈਸੇ ਨਹੀਂ ਕਾਹਲੇ ਤੇ ਨਹੀਂ ਪੈਂਦੇ ਹੋਣਗੇ ਪਿੰਦਰ ਐਡੀ ਛੇਤੀ।
ਮੈਂ ਤੇ ਲੱਕੋ ਫਾਇ ਆਇਆ ਸਹੀ ਪਿੱਛੇ ਦੇ। ਲਵ ਜਦੋਂ ਹੁਣ ਇੱਕੋ ਬੰਦੇ ਨੂੰ ਜ਼ਿਆਦਾ ਕਹੀ ਜਾਣਾ, ਫਿਰ ਕਿੰਨਾ ਕੁ ਹਨਾ ਕੋਈ ਥੋੜਾ ਸੁਣਦਾ। ਆਪਦੇ ਅਸੀਂ ਤੇ ਕਹਿ ਦਿੰਦੇ ਆ ਚਲੋ ਕੋਈ ਨਹੀਂ ਸਾਡੀ ਮਾਂ ਹੈ, ਤੇ ਦੂਜੀ ਸਮਝਦਾ ਕੋਈ ਬਗਾਨਾ।
ਆਹੋ, ਬਰਦਾਸ਼ਤ ਸ਼ਕਤੀ ਵੀ ਕੋਈ ਹੁੰਦੀ ਹੈ ਬੰਦੇ ਦੀ। ਹੂੰ।
ਹਜੋ ਮੈਂ ਨਾ ਫੇਰ ਵੀ ਚੰਗੀ ਆ।
ਨਹੀਂ ਯਾਰ, ਉਹ ਬਾਹਰ ਵੇਖੀਦਾ ਸੁਣੀਦਾ, ਅੱਜ ਕੱਲ ਦੀਆਂ ਕੁੜੀਆਂ ਤੇ ਚਲੋ ਨਹੀਂ ਬਰਦਾਸ਼ਤ ਕਰਦੀਆਂ, ਤੇ ਉਹ ਆਪਣੀ ਜਗ੍ਹਾ ਯਾਰ ਹੁੰਦੀਆਂ ਵੀ ਸਹੀ ਆ।
ਆਹੋ
ਜਦੋਂ ਅਗਲੀਆਂ ਨੇ ਘਰ ਦਾ ਵੀ ਵੇਖਣਾ ਕਰਨਾ ਸਾਰਾ ਕੁਝ, ਤੇ ਫਿਰ ਨਹੀਂ ਜ਼ਿਆਦਾ ਗੱਲ ਜਰੀ ਜਾਂਦੀ ਹੈ।
ਆਹੋ। ਇੱਕ ਹੋਰ ਸੁਣ ਲੈ ਨਵੀਂ ਗੱਲ, ਨਵਦੀਪ ਨੂੰ ਨਾ ਪਹਿਲਾਂ ਬੜੇ ਪਿਆਰ ਨਾਲ ਦੱਸਿਆ, ਸਾਡੇ ਨਾਲ ਇੱਥੇ ਕਿਸੇ ਦਾ ਦਾਜ ਆਇਆ, ਉਹਦਾ ਆ ਆਇਆ, ਦੂਜੀ ਚੀਜ਼ ਆਈ, ਤੀਜੀ ਆਈ, ਤੇ ਫੇਰ ਮੰਮੀ ਆਂਦੀ ਤੇ ਤੂੰ ਵੀ ਆਪਣੇ ਪੇਕੇ ਫੋਨ ਕਰ ਵੀ ਸਾਨੂੰ ਵੀ ਦਾਜ ਦੇ ਕੇ ਜਾਣ।
ਹੂੰ। ਹੂੰ ਲੈ ਐਡੀ ਵੱਡੀ ਗੱਲ ਮੂੰਹ ਪੂੰਹ ਕਹਿਤੀ।
ਲੈ ਮੈਂ ਨਾ ਵੀ ਪੁੱਛ ਕੁਛ ਨਾ ਤੂੰ।
ਦੱਸ ਯਾਰ ਕੀ ਚੰਗੇ ਲੱਗੀ ਤਾਂ ਇਹੋ ਜਿਹੀਆਂ ਗੱਲਾਂ ਦੇ ਵਿੱਚ।
ਉਹਨੇ ਚਲੋ ਉਦੋਂ ਤਾਂ ਨਹੀਂ ਮੈਨੂੰ ਕੋਈ ਕਿਹਾ, ਤੇ ਰਾਤ ਨੂੰ ਉਹਨੇ ਮੈਨੂੰ ਬੜੀਆਂ ਗੱਲਾਂ ਸੁਣਾਈਆਂ, ਇਹ ਤੁਸੀਂ ਫਿਰ ਦਾਜ ਦੇ ਲੋਭੀ ਆ।
ਪਤਾ ਗੱਲ ਕੀ ਆ, ਸਮਾਜ ਤੇ ਦਿਨੋਂ ਦਿਨ ਵੇ ਸਾਰੇ ਪਾਸੇ ਕਹਿਣ ਦੇ ਵੀ ਇਹਨਾਂ ਚੀਜ਼ਾਂ ਤੋਂ ਦੂਰ ਹੋਈਏ।
ਹੁਣ ਅੱਗੇ ਨਾਲੋਂ ਬੜਾ ਫਰਕ ਪੈ ਗਿਆ।
ਫਰਕ ਵਾ ਤੇ ਨਾਲੇ ਘਰ 'ਚ ਵੇਖੋ ਜਿਹੜੀ ਧੀ ਭੈਣ ਆਉਣੀ ਆ, ਉਹ ਸਾਨੂੰ ਜਿਹਨੇ ਜ਼ਿੰਦਗੀ ਕੱਟਣੀ ਪੜ੍ਹੀ ਲਿਖੀ ਉਹ ਚਾਹੀਦੀ ਆ ਵੀ ਸਿਆਣੀ ਜਿਹੜੀ ਘਰ ਨੂੰ ਸਾਂਭੇ।
ਤੇ ਹੋਰ ਹੂੰ
ਤੇ ਦਾਜ ਦੀ ਕਦੀ ਇਹ ਤੇ ਬੇਜਾਨ ਚੀਜ਼ਾਂ ਨੇ, ਜਦੋਂ ਮਰਜ਼ੀ ਪੈਸੇ ਦੇ ਕੇ ਪਿੰਦਰ ਖਰੀਦ ਲਿਆ।
ਹੁਣ ਸਾਰੀਆਂ ਚੀਜ਼ਾਂ ਹੈਗੀਆਂ ਨੇ, ਸਿਰਫ ਇੱਕ ਸੋਫੇ ਲਿਆਉਣ ਵਾਲੇ ਨੇ, ਉਹ ਮੈਂ ਕਿਹਾ ਕਿਸੇ ਦਿਨ ਨਾ ਲੈ ਹੀ ਆਉਂਦੇ ਆ ਜਾ ਕੇ।
ਹੂੰ ਹੂੰ ਤੇ ਫਿਰ ਭਾਬੀ ਨੂੰ ਤਾਂ ਪਿੱਛੇ ਤਾਂ ਨਾ ਗੱਲ ਕੀਤੀ ਹੈ?
ਉਹ ਨਹੀਂ ਨਹੀਂ ਇਹਨੇ ਨਹੀਂ ਕੀਤੀ, ਮੈਂ ਕਿਹਾ ਕਰੀ ਵੀ ਨਾ ਯਾਰ, ਜਿਹਨੇ ਧੀ ਦੇਤੀ ਉਹਨੇ ਹੋਰ ਕੀ ਰੱਖਿਆ।
ਚੱਲ ਸਿਆਣੀ ਫਿਰ ਵੀ। ਉਹ ਨਹੀਂ ਨਾਲੇ ਚੰਗੇ ਲੱਗੀਦਾ, ਉਹ ਤੇਰੀ ਨਵੀਂ ਨਵੀਂ ਰਿਸ਼ਤੇਦਾਰੀ ਆ, ਪਰ ਪਿੱਛੇ ਇਹੋ ਜਿਹੀਆਂ ਗੱਲਾਂ ਚੱਲ ਜਾਣ ਨਾ ਤੇ ਚੰਗੇ ਨਹੀਂ ਲੱਗਦੇ ਮੁੜ ਕੇ ਕੰਮ।
ਆਹੋ ਹੂੰ ਗੱਲ ਨਿਕਲ ਤੇ ਜਾਂਦੀ ਏ, ਅਗਲੇ ਮੁੜ ਕੇ ਸੁਣਾ ਦਿੰਦੇ ਹੁੰਦੇ ਨੇ,
ਹੂੰ ਵੇਖੋ ਜੀ, ਜੇ ਕਿਸੇ ਦੀ ਧੀ ਭੈਣ ਨੂੰ ਗੱਲ ਕਰਾਂਗੇ ਤੇ ਅਗਲੇ ਨੇ ਕਰਨੀ ਕਰਨੀ ਆ।
ਤੇ ਮੁੜ ਕੇ ਫਿਰ ਨਹੀਂ ਚੰਗਾ ਲੱਗੀਦਾ, ਉਹੋ ਜਿਹੀ ਗੱਲ ਨਹੀਂ ਬਣਦੀ।
ਨਹੀਂ ਯਾਰ ਭੂਆ ਨੂੰ ਇਹ ਜਿਹੀਆਂ ਗੱਲਾਂ ਸਮਝਣਾ ਚਾਹੀਦਾ।
ਜਿਹੜਾ ਜਿਹੜੀ ਚੀਜ਼ ਮੰਗ ਕੇ ਲੈਣੀ ਹੈ ਨਾ, ਸਭ ਤੋਂ ਵੱਡੀ ਮੂਰਖਤਾ ਹੈ। ਅਗਲਾ ਹਨਾ ਆਪਣੇ ਬਸ ਬਸ
ਸਿਆਣਿਆਂ ਦੇ ਮੂੰਹ ਟੱਡਿਆ ਫਿਰ ਮੂੰਹ 'ਚ ਮੱਖੀਆਂ ਪੈਣੀਆਂ ਨੇ। ਤੇ ਇੰਨਾ ਚੰਗਾ ਵੀ ਨਾਲੇ ਜਦੋਂ ਸਾਰਾ ਕੁਝ ਯਾਰ ਘਰ ਬਣਿਆ ਵਾ।
ਤੂੰ ਏਦਾਂ ਕਰੀ, ਮੇਰਾ ਨਾਂ ਨਾ ਲਈ, ਉਦਾਂ ਮੰਮੀ ਨੇ ਥੋੜਾ ਜਿਹਾ ਸਮਝਾਈ।
ਹੂੰ ਉਹ ਚੱਲ ਤੇ ਵੇਖਾਂਗਾ, ਤੈਨੂੰ ਪਤਾ ਉਹਨੇ ਸਮਝਣਾ ਕਿੱਥੇ, ਉਲਟਾ ਮੈਨੂੰ ਪੈ ਜਾਣਾ।
ਉਹਨੇ ਚੱਲ ਕਰੀ ਤੇ ਸਹੀ ਗੱਲ।
ਚਲੋ ਤਾਂ ਮੈਂ ਕਰਕੇ ਵੇਖਾਂਗਾ।
ਆਹੋ
ਵੇ ਤੁਸੀਂ ਇੱਥੇ ਕੀ ਕਰਦੇ ਫਿਰਦੇ ਹੋ? ਇੱਧਰ ਆਓ ਘਰ।
ਆ ਗਏ ਆ ਗਏ ਮੰਮੀ, ਚੱਲੀ ਲਾ ਫਿਰ ਘਰੇ ਆ ਜਾ।
ਆ ਚੱਲ ਫਿਰ।
ਨਵ, ਭੂਆ ਕਿੱਥੇ ਗਏ ਨੇ?
ਹਾਂਜੀ ਦੀਦੀ, ਉਹ ਤੇ ਬਾਹਰ ਨੇ।
ਫੇਰ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਤੇ ਇੱਥੇ ਬਹਿ ਤੇ ਗੁੱਸਾ ਨਾ ਕਰੀ।